ਅਸਲ 'ਚ ਪੰਜਾਬ ਆਹ 3 ਕੁ ਸਾਲ ਤੋਂ ਤਾਂ ਸ਼ੁਰੂ ਹੋਇਆ ਕੰਮ, ਉਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ ਪੰਜਾਬ ਭੁੱਲ ਗਿਆ ਸੀਗਾ ਜੀ, ਵੀ ਕੋਈ ਤਰੱਕੀ ਵਾਲਾ ਫੰਕਸ਼ਨ ਹੋਵੇ, ਕੋਈ ਨਿਯੁਕਤੀ ਪੱਤਰ ਵੰਡ ਰਹੇ ਹੋਈਏ ਜਵਾਕਾਂ ਨੂੰ, ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੋਵੇ, ਕਿਸੇ ਸਕੂਲ ਦਾ ਉਦਘਾਟਨ ਕਰ ਰਹੇ ਹੋਈਏ, ਕਿਸੇ ਹਸਪਤਾਲ ਦਾ, ਕਿਸੇ ਮੁਹੱਲਾ ਕਲੀਨਿਕ ਦਾ, ਕਿਸੇ ਤਹਿਸੀਲ ਦਾ, ਸਬ ਤਹਿਸੀਲ ਦਾ ਉਦਘਾਟਨ ਕਰ ਰਹੇ ਹੋਈਏ। ਇਹ ਫੰਕਸ਼ਨ ਪੰਜਾਬ ਭੁੱਲ ਗਿਆ ਸੀਗਾ ਜੀ, ਕਿਉਂਕਿ ਜਿਹੜੇ ਆਪਾਂ ਅੱਗੇ ਲਾਏ ਸੀ, ਉਹ ਆਪਣੇ ਪਰਿਵਾਰਾਂ ਨੂੰ ਹੀ, ਆਪਣਿਆਂ ਨੂੰ ਹੀ ਪਾਲਣ ਤੇ ਲੱਗ ਗਏ। ਉਹਨਾਂ ਨੇ ਪੰਜਾਬ ਨੂੰ ਆਪਣਾ ਪਰਿਵਾਰ ਨਹੀਂ ਸਮਝਿਆ, ਉਹਨੇ ਪੰਜਾਬ ਦੇ 3 ਕਰੋੜ, 3.5 ਕਰੋੜ ਲੋਕਾਂ ਨੂੰ ਬੇਗਾਨੇ ਸਮਝਿਆ। ਇਸ ਕਰਕੇ ਲੋਕਾਂ ਦਾ ਮੋਹ ਭੰਗ ਹੋ ਗਿਆ ਤਾਂ ਲੋਕਾਂ ਨੇ ਉਹਨਾਂ ਨੂੰ ਬੇਗਾਨੇ ਕਰਤਾ। ਅੱਜ ਜਿੱਥੇ ਮਰਜ਼ੀ ਰਹਿਣ, ਮੈਂ ਉਹਨਾਂ ਬਾਰੇ ਜ਼ਿਆਦਾ ਨਹੀਂ ਬੋਲਦਾ, ਕਿਉਂਕਿ ਉਹਨਾਂ ਬਾਰੇ ਬੋਲਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੈ। ਆਪਾਂ ਗੱਲਾਂ ਕਰੀਏ ਤਰੱਕੀ ਦੀਆਂ। 1200 ਬੰਦੇ ਨੂੰ ਆ ਜਿਹੜੀ ਨਵੀਂ ਬਿਲਡਿੰਗ ਦਾ ਉਦਘਾਟਨ ਹੋਇਆ, ਨਵਾਂ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ, 1200 ਬੰਦੇ ਨੂੰ ਰੋਜ਼ਗਾਰ ਨਵਿਆਂ ਨੂੰ ਮਿਲੂਗਾ, 1200 ਮੁੰਡੇ ਕੁੜੀਆਂ ਨੂੰ। ਕੁਝ ਮੁੰਡੇ ਮੈਨੂੰ ਮਿਲੇ ਜਿਨ੍ਹਾਂ ਦਾ ਕੋਈ ਸਰਵਿਸ ਰੂਲ ਦੀ ਪ੍ਰੋਬਲਮ ਸੀ, ਪੁਰਾਣੀ ਸਰਕਾਰ ਨੇ ਕੋਈ ਅੜਿੱਕਾ ਪਾ ਰੱਖਿਆ ਸੀ, ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਆ। ਅੱਜ ਮੇਰੇ ਤੇ ਫੁੱਲ ਸੁੱਟ ਰਹੇ ਸੀ, ਅੱਜ ਉਹ ਮੈਨੂੰ ਵਧਾਈ ਦੇਣ ਆਏ ਹੋਏ ਸੀ। ਸੋ ਹੌਲੀ ਹੌਲੀ ਪੰਜਾਬ ਧਰਨਿਆਂ ਵਾਲਾ, ਟੈਂਕੀਆਂ ਤੇ ਚੜ੍ਹਨ ਵਾਲਾ ਪੰਜਾਬ ਜਿਹੜਾ, ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ, ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ, ਉਹਨਾਂ ਦੀ ਨੀਅਤ ਖਾਲੀ ਸੀ। ਨੀਅਤ ਸਾਫ਼ ਹੋਵੇ, ਨੀਅਤ ਭਰੀ ਹੋਵੇ, ਖਜ਼ਾਨਾ ਵੀ ਨਾਲ ਭਰਿਆ ਹੀ ਰਹਿੰਦਾ। ਨੀਤਾਂ ਨੂੰ ਮੁਰਾਦਾਂ ਆਪਣੇ ਕਹਿੰਦੇ ਆ ਪੰਜਾਬੀ 'ਚ। ਸੋ ਹੁਣ ਵੇਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ, ਅਸੀਂ ਐਮਾਜ਼ੋਨ ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ, ਜਿਹੜੇ ਈ-ਕਮਰਸ ਦੇ ਵੇਚਣ ਵਾਲੇ, ਉਹਨਾਂ ਤੇ ਵੀ ਵੇਰਕਾ ਅਸੀਂ ਲਾਂਚ ਕਰ ਰਹੇ ਹਾਂ। ਤੇ ਵੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ, ਵੇਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ, ਪੂਰੀ ਦੁਨੀਆ 'ਚ ਵੇਰਕਾ ਜਿਹੜਾ ਉਹਦਾ ਪ੍ਰੋਡਕਟ ਜਿਹੜੇ ਜਾਣਗੇ ਤੇ ਮਿਲਣਗੇ ਉੱਥੇ। ਔਰ ਲੋਕੀ ਚਾਹੁੰਦੇ ਆ, ਦੇਖੋ ਪੰਜਾਬੀ ਪੂਰੀ ਦੁਨੀਆ 'ਚ ਹੈ, ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੋਈ ਚੀਜ਼ ਆ ਜੇ, ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ, ਤਾਂ ਉਹ ਉਹਦੀ ਧਰ ਲੈਣਗੇ, ਰੇਟ ਨਹੀਂ ਪੁੱਛਦੇ, ਉਹ ਆਪਦੀ ਟੋਕਰੀ 'ਚ ਧਰ ਲੈਣਗੇ। ਸਾਗ ਹੈ, ਦਾਲ ਮੱਖਣੀ ਹੈ, ਇਸ ਤੋਂ ਇਲਾਵਾ ਵੇਰਕਾ ਦੀਆਂ ਜਿੰਨੀਆਂ ਵੀ, ਚਾਹੇ ਖੀਰ ਹੈ, ਚਾਹੇ ਪਨੀਰ ਹੈ, ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ। ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਿਨਿਸਟਰਾਂ ਨੂੰ ਜਾਂ ਜੱਜਸ ਨੂੰ ਜਾਂ ਅਫਸਰਾਂ ਨੂੰ, ਅਸੀਂ ਉਹਦੇ 'ਚ ਵੇਰਕਾ ਵਾਲੀ ਟੋਕਰੀ ਲਾ ਰੱਖੀ ਹੈ। ਇੱਕ ਵੇਰਕਾ ਵਾਲੀ ਟੋਕਰੀ ਫੜਾ ਦਿੰਦੇ ਹਾਂ, ਉਹ ਦੁਬਾਰਾ ਕਹਿੰਦੇ ਨੇ, ਕਹਿੰਦੇ ਜੀ ਇੱਕ ਹੋਰ ਮਿਲ ਜੂ? ਕਹਿੰਦੇ ਬੜੀ ਵਧੀਆ ਚੀਜ਼ ਹੈ ਜੀ। ਨਹੀਂ, ਆਪਾਂ ਗਿਫਟ ਨੂੰ ਐਂ ਧਰ ਦਿੰਦੇ ਹਾਂ, ਦੇਖ ਲਿਓ ਯਾਰ ਕੀ ਹੋਊਗਾ, ਕਿਹੜਾ ਕੋਈ ਕੰਮ ਆਉਣ ਵਾਲੀ ਚੀਜ਼ ਹੈ, ਕੌਲੀ ਪਲੇਟ ਹੋਊ ਕੋਈ, ਚਲੋ ਬਹੁਤ ਹੈ। ਅਸੀਂ ਵੇਰਕਾ ਦੀ ਪੂਰੀ ਟੋਕਰੀ ਬਣਾਈ ਹੋਈ ਹੈ। ਅਸੀਂ ਜੇ ਕੋਈ ਗੈਸਟ ਆ ਜਾਏ ਸਾਡੇ, ਕੋਈ ਬਾਹਰਲੇ ਮੁਲਕ ਵਾਲਾ ਐਮਬੈਸਡਰ ਆ ਜੇ, ਇੱਕ ਦਰਬਾਰ ਸਾਹਿਬ ਦਾ ਜਿਹੜਾ ਗੋਲਡ ਪਲੇਟਡ ਮਾਡਲ ਬਣਾਇਆ ਹੋਇਆ, ਇੱਕ ਉਹ ਦਿੰਨੇ ਆ, ਨਾਲ ਇੱਕ ਵੇਰਕਾ ਦੀ। ਅਸੀਂ ਉਹਨਾਂ ਨੂੰ ਕਹਿੰਦੇ ਆ, ਇਹਨੂੰ ਘਰੇ ਜਾ ਕੇ ਰੱਖ ਲਈਂ, ਇਹਨੂੰ ਘਰੇ ਜਾ ਕੇ ਖਾ ਲਈਂ। ਸੋ ਇਸ ਕਰਕੇ ਇਹ ਜਿਹੜਾ ਪ੍ਰੋਡਕਸ਼ਨ ਆਪਣੀ, ਇਹ ਜਿਹੜਾ ਪੰਜਾਬ ਦੀ ਜਿਹੜੀ ਇੱਥੋਂ ਦੀ ਬਣੀ ਹੋਈ ਚੀਜ਼ ਹੈ, ਪੂਰੀ ਦੁਨੀਆ 'ਚ ਪ੍ਰਵਾਨਿਤ ਹੈ। ਸੋ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ।